ਆਵਾਜ਼ ਬੁਲੰਦ ਕੀਤੀ ਸੀ ਆਵਾਜ਼ ਬੁਲੰਦ ਕੀਤੀ ਸੀ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲ ਹੈਗੇ ਆ, ਜਿੱਥੇ ਦੇਹ ਵਪਾਰ ਦੇ ਧੰਦੇ ਲਗਾਤਾਰ ਹੁੰਦੇ ਆ। ਕਿ ਅੱਠ ਦਸ ਮਹੀਨੇ ਤੋਂ ਸਾਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ ਕਿ ਇੱਥੇ ਚਿੱਟਾ ਵੀ ਵਿਕਦਾ ਹੋਟਲਾਂ 'ਚ, ਲੜਕੀਆਂ ਚਿੱਟਾ ਵੇਚਦੀਆਂ ਵੀ ਹੈ ਔਰ ਲੜਕੀਆਂ ਨੂੰ ਚਿੱਟਾ ਪਿਲਾਇਆ ਵੀ ਜਾਂਦਾ ਹੈ, ਔਰ ਉਹ ਲੜਕੀਆਂ ਚਿੱਟੇ ਦੀ ਪੂਰਤੀ ਵਾਸਤੇ ਗਲਤ ਕੰਮ ਕਰਦੀਆਂ, ਰਿਲੇਸ਼ਨ ਬਣਾਉਂਦੀਆਂ, ਪੈਸੇ ਕਮਾਉਂਦੀਆਂ, ਕਿਉਂਕਿ ਪੈਸੇ ਤੋਂ ਬਿਨਾਂ ਚਿੱਟਾ ਨਹੀਂ ਮਿਲਦਾ।
ਹੋਟਲ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਵੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਹੋਟਲ ਮਾਲਕ ਆ, ਕਿ ਜਿਹੜੇ ਵੀ ਤੁਹਾਡੇ ਹੋਟਲ ਤੇ ਜਿੰਨੇ ਵੀ ਗੈਸਟ ਆ ਰਹੇ ਆਉਂਦੇ ਨੇ, ਉਹਨਾਂ ਕੋਲੋਂ ਤੁਸੀਂ ਜਿੰਨੇ ਵੀ ਗੈਸਟ ਸਟੇ ਕਰਦੇ ਨੇ, ਹਰ ਇੱਕ ਦਾ ਆਈਡੀ ਪ੍ਰੂਫ ਤੇ ਰਜਿਸਟਰ 'ਚ ਐਂਟਰੀ ਕੀਤੀ ਜਾਵੇ।
ਪੰਜ ਮਹਿਕਮੇ ਦੇ ਅਫਸਰਾਂ ਦੇ ਨਾਂ ਦਿੱਤੇ ਆ, ਸਾਡੇ ਕੋਲ ਮੋਬਾਈਲ ਨੰਬਰ ਵੀ ਦੇ ਦਿੱਤੇ ਆ, ਉਹਨਾਂ ਦੀਆਂ ਮੋਬਾਈਲ ਲੋਕੇਸ਼ਨਾਂ ਕਢਾਉਣ।
ਉਹਨਾਂ ਦੇ ਖਿਲਾਫ ਜੋ ਇਹਨਾਂ ਦਿੱਤੇ ਜੀ ਐਲੀਗੇਸ਼ਨ ਲਾਏ ਆ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ, ਕਰਕੇ ਪੜਤਾਲ ਕਰਦੇ ਹਾਂ।
ਹਰਿਮੰਦਰ ਸਾਹਿਬ ਨਜ਼ਦੀਕ ਹੋਟਲਾਂ ਵਿੱਚ ਚੱਲ ਰਹੇ ਕਾਫੀ ਲੰਬੇ ਸਮੇਂ ਤੋਂ ਦੇਹ ਵਪਾਰ ਦੇ ਧੰਦਿਆਂ ਉੱਪਰ ਠੱਲ੍ਹ ਪਾਉਣ ਦੇ ਲਈ ਜਾਗਦਾ ਜ਼ਮੀਰ ਸੰਸਥਾ ਦੇ ਮੁੱਖ ਸੇਵਾਦਾਰ ਸੁਭਾਸ਼ ਸਹਿਗਲ ਵੱਲੋਂ ਆਪਣੀ ਸੰਸਥਾ ਦੇ ਸਾਥੀਆਂ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਇਹਨਾਂ ਹੋਟਲਾਂ ਵਿੱਚ ਚੱਲ ਰਹੇ ਦੇਹ ਵਪਾਰ ਉੱਪਰ ਠੱਲ੍ਹ ਪਾਉਣ ਅਤੇ ਉਸ ਨੂੰ ਰੋਕਣ ਦੇ ਲਈ ਜਾਗਦਾ ਜ਼ਮੀਰ ਸੰਸਥਾ ਵੱਲੋਂ ਪੁਲਿਸ ਨੂੰ ਮੰਗ ਪੱਤਰ ਦਿੱਤਾ ਗਿਆ।
ਸੇਵਾਦਾਰ ਜਾਗਦਾ ਜ਼ਮੀਰ ਹਮੇਸ਼ਾ ਪੰਜਾਬ ਦੀ ਜਨਤਾ ਦੇ ਮੁੱਦਿਆਂ ਦੀ ਗੱਲ ਕਰਦਾ ਹੈ। ਨਿਸਵਾਰਥ ਸੇਵਾ ਦੀ ਭਾਵਨਾ ਹੈ ਸਾਡੀ ਐਨਜੀਓ ਦੇ ਸੇਵਾਦਾਰਾਂ ਦੇ। ਅੱਜ ਸਾਡੇ ਐਨਜੀਓ ਦੇ ਸਾਰੇ ਸੇਵਾਦਾਰ ਇੱਥੇ ਆਏ ਆ। ਅਸੀਂ ਕੋਈ ਅੱਠ ਦਸ ਮਹੀਨੇ ਤੋਂ ਮਨਜੀਤ ਸਿੰਘ ਹੋਰਾਂ ਦੀ ਕਹਿਣ ਤੇ ਤੇ ਹੋਰ ਇਲਾਕਾ ਨਿਵਾਸੀ ਜਿਹੜੇ ਸਾਹਮਣੇ ਨਹੀਂ ਆਏ, ਉਹਨਾਂ ਦੇ ਕਹਿਣ ਤੇ ਇੱਕ ਆਵਾਜ਼ ਬੁਲੰਦ ਕੀਤੀ ਸੀ ਆਵਾਜ਼ ਬੁਲੰਦ ਕੀਤੀ ਸੀ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲ ਹੈਗੇ ਆ, ਜਿੱਥੇ ਦੇਹ ਵਪਾਰ ਦੇ ਧੰਦੇ ਲਗਾਤਾਰ ਹੁੰਦੇ ਆ। ਅਸੀਂ ਇਹਦੇ ਸਬੂਤ ਵੀ ਦਿੱਤੇ ਸੀ ਪ੍ਰਸ਼ਾਸਨ ਨੂੰ ਔਰ ਪ੍ਰਸ਼ਾਸਨ ਨੇ ਕਾਰਵਾਈ ਵੀ ਕੀਤੀ ਸੀ। ਮੈਂ ਧੰਨਵਾਦੀ ਹਾਂ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ, ਉਹਨਾਂ ਨੇ ਪੂਰਾ ਕੋਆਪਰੇਟ ਕੀਤਾ, ਬਾਕੀ ਅਫਸਰਾਂ ਨੇ ਵੀ ਕੋਆਪਰੇਟ ਕੀਤਾ। ਪਰ ਅਸੀਂ ਅੱਠ ਦਸ ਮਹੀਨੇ ਤੋਂ ਸਾਨੂੰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ। ਅਸੀਂ ਬੜੀ ਵਾਰ ਪ੍ਰਸ਼ਾਸਨ ਨੂੰ ਸਮਝਾਇਆ ਵੀ ਇੱਥੇ ਚਿੱਟਾ ਵੀ ਵਿਕਦਾ ਹੋਟਲਾਂ 'ਚ, ਲੜਕੀਆਂ ਚਿੱਟਾ ਵੇਚਦੀਆਂ ਵੀ ਹੈ ਔਰ ਲੜਕੀਆਂ ਨੂੰ ਚਿੱਟਾ ਪਿਲਾਇਆ ਵੀ ਜਾਂਦਾ ਹੈ, ਔਰ ਉਹ ਲੜਕੀਆਂ ਚਿੱਟੇ ਦੀ ਪੂਰਤੀ ਵਾਸਤੇ ਗਲਤ ਕੰਮ ਕਰਦੀਆਂ, ਰਿਲੇਸ਼ਨ ਬਣਾਉਂਦੀਆਂ, ਪੈਸੇ ਕਮਾਉਂਦੀਆਂ, ਕਿਉਂਕਿ ਪੈਸੇ ਤੋਂ ਬਿਨਾਂ ਚਿੱਟਾ ਨਹੀਂ ਮਿਲਦਾ। ਸਭ ਤੋਂ ਜ਼ਿਆਦਾ ਚਿੱਟਾ ਇਸ ਵੇਲੇ ਇਸ ਹਲਕੇ 'ਚ ਹੈ, ਹੋਟਲਾਂ 'ਚ ਹੈਗਾ। ਉਹਨਾਂ ਹੋਟਲਾਂ ਦੀ ਅਸੀਂ ਬਾਰ-ਬਾਰ ਲਿਸਟ ਵੀ ਦਿੱਤੀ, ਸੀਪੀ ਸਾਹਿਬ ਨੂੰ ਦਿੱਤੀ, ਸੁਖਚੈਨ ਸਿੰਘ ਗਿੱਲ ਨੂੰ ਦਿੱਤੀ, ਸਭ ਨੂੰ ਦਿੱਤੀ, ਹਰ ਇੱਕ ਅਫਸਰਾਂ ਨੂੰ। ਅਸੀਂ ਮਤਲਬ ਬਾਰ-ਬਾਰ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦਿੱਤੀ, ਇੱਥੇ ਧੰਦੇ ਹੋ ਰਹੇ ਇਹਨੂੰ ਰੋਕੋ, ਪਰ ਪ੍ਰਸ਼ਾਸਨ ਨਾਕਾਮਯਾਬ ਹੋਇਆ। ਜੇ ਇੱਥੇ ਅਸੀਂ ਕਿਸੇ ਅਫਸਰ ਨੂੰ ਇਨਫੋਰਮੇਸ਼ਨ ਦਿੰਦੇ ਹਾਂ, ਸੀਨੀਅਰ ਅਫਸਰ ਨੂੰ, ਉਹ ਇਨਫੋਰਮੇਸ਼ਨ ਉਸੇ ਵੇਲੇ ਅੱਗੇ ਜਿਨ੍ਹਾਂ ਦੇ ਖਿਲਾਫ ਦਿੰਦੇ ਹਾਂ ਉਹਨਾਂ ਕੋਲ ਪਹੁੰਚ ਜਾਂਦੀ, ਉਹ ਚੁਕੰਨੇ ਹੋ ਜਾਂਦੇ ਸੀ। ਸਾਡੇ ਕੋਲ ਵੀਡੀਓ ਵੀ ਹੈਗੀ ਏ ਅਸੀਂ ਏਸੀਪੀ ਸਾਹਿਬ ਨੂੰ ਦਿਖਾਤੀ ਏ ਔਰ ਭਾਈ ਹੋਰਾਂ ਨੂੰ ਦਿਖਾਤੀ, ਸੀਪੀ ਸਾਹਿਬ ਨੂੰ ਦੇਤੀ, ਉੱਪਰ ਵੀ ਦੇਤੀ ਏ ਵੀ ਜਿਹਦੇ 'ਚ ਅਸੀਂ ਇਨਫੋਰਮੇਸ਼ਨ ਦਿੱਤੀ। ਸਾਡੀ ਇਨਫੋਰਮੇਸ਼ਨ ਤੋਂ ਬਾਅਦ, ਕੀ ਨਾਂ ਸੀ ਹੋਟਲ ਦਾ ਭਾਜੀ?
ਉਹ ਨਵਾਂ ਨੇ ਨਾਂ ਨਹੀਂ ਰੱਖਿਆ।
ਲੜਕੀਆਂ ਬਾਹਰ ਨਿਕਲੀਆਂ, ਪੁਲਿਸ ਵਾਲੇ ਸਾਹਮਣੇ ਖਲੋ ਕੇ ਲੜਕੀਆਂ ਨੂੰ ਜਾਣ ਦਿੱਤਾ ਹੈ। ਵੀਡੀਓ ਅਸੀਂ ਮੀਡੀਆ ਨੂੰ ਦੇ ਦਾਂਗੇ ਵੀ ਪੁਲਿਸ ਵਾਲੀਆਂ ਹੈ L R ਜੀ ਹੋਟਲ ਚੋਂ ਲੜਕੀਆਂ ਨੂੰ ਬਾਹਰ ਪੁਲਿਸ ਵਾਲਿਆਂ ਕਢਾਇਆ ਤੇ ਬਾਅਦ ਚ ਅੰਦਰ ਰੇਡ ਕਰਨ ਗਏ ਆ।
L R
ਬੜੀ ਸ਼ਰਮ ਦੀ ਗੱਲ ਹੈ ਵੀ ਜਿਨ੍ਹਾਂ ਨੂੰ ਅਸੀਂ ਆਪਣੀ ਦੇਸ਼ ਦੀ ਰਾਖੀ, ਜਿਹੜੀ ਖਾਕੀ ਹੈ, ਜਿਹੜੀ ਸਭ ਤੋਂ ਵੱਡਾ ਸਾਡੇ ਦੇਸ਼ ਦੀ ਸ਼ਾਨ ਹੈ, ਉਹਦਾ ਮੈਸੇਜ ਲੋਕਾਂ 'ਚ ਗਲਤ ਜਾਂਦਾ। ਮੈਨੂੰ ਮੇਰਾ ਇਸ ਏਰੀਏ 'ਚ ਲੈਣਾ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਕੋਈ ਪੋਲੀਟੀਕਲ ਹੈਗਾ ਵਾਂ। ਮੈਂ ਸਮਾਜਿਕ ਲੜਾਈਆਂ ਲੜੀਆਂ ਔਰ ਸਮਾਜਿਕ ਲੜਾਈਆਂ ਲੜ ਕੇ ਮੈਂ ਸਤਾਰਾਂ ਪਰਚੇ ਕਰਾਏ ਆ, ਸਾਰੀ ਜਨਤਾ ਨੂੰ ਪਤਾ ਪੰਜਾਬ ਦੀ। ਪਰ ਅਸੀਂ ਇੱਕ ਧਰਨੇ ਦੀ ਆਵਾਜ਼ ਦਿੱਤੀ ਸੀ। ਧਰਨਾ ਸਤਾਰਾਂ ਸੋਲਾਂ ਦਸ ਦੋ ਹਜ਼ਾਰ ਪੱਚੀ ਨੂੰ ਰੱਖਿਆ ਸੀ ਜਾਗਦਾ ਜ਼ਮੀਰ ਨੇ। ਹੋਰ ਵੀ ਜਿਹੜੀਆਂ ਸਾਡੇ ਨਾਲ ਕਿਸਾਨ ਜਥੇਬੰਦੀਆਂ, ਭਾਨੂ ਕਿਸਾਨ ਯੂਨੀਅਨ, ਕਿਸਾਨ ਯੂਨੀਅਨ, ਹੋਰ ਵੀ ਕਈ, ਬਿੱਲਾ ਵਾਲੇ ਜੀ, ਮਨਜੀਤ ਸਿੰਘ ਹਰੀ, ਹੋਰ ਸ਼ਹਿਰ ਦੇ ਬੜੇ ਪਤਵੰਤੇ, ਵਕੀਲਾਂ ਦੀਆਂ ਐਸੋਸੀਏਸ਼ਨਾਂ ਬੜੇ ਅਸੀਂ ਇਕੱਠੇ ਕੀਤੇ ਸੀ, ਪਰ ਇਹ ਵੀਡੀਓ ਵਾਇਰਲ ਨਹੀਂ ਕੀਤੀ। ਸਾਡੇ ਘੱਟ ਲਗਭਗ ਕੱਲ੍ਹ ਦੋ ਹਜ਼ਾਰ ਵਲੰਟੀਅਰ ਇੱਥੇ ਹੋਣੇ ਸੀ by hook and by crook, ਪਰ ਸਾਨੂੰ ਪ੍ਰਸ਼ਾਸਨ ਵੱਲੋਂ ਭਰੋਸਾ ਦਿਲਾਇਆ ਜਾ ਰਿਹਾ ਹੈ। ਉਹ ਭਰੋਸਾ ਹੁਣ ਇਹ ਦੇਣਗੇ ਵੀ ਜਿਹੜੇ ਜਾਗਦਾ ਜ਼ਮੀਰ ਨੇ ਸਬੂਤ ਦਿੱਤੇ ਨੇ, ਉਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੇ ਜਿਹੜੇ ਅਫਸਰ ਇਹਦੇ ਵਿੱਚ ਅਸੀਂ ਮੰਗ ਪੱਤਰ ਵਿੱਚ ਪੰਜ ਛੇ ਅਫਸਰਾਂ ਦੇ ਨਾਂ ਦਿੱਤੇ ਆ, ਉਹਨਾਂ ਦੀਆਂ ਕਾਲ ਡਿਟੇਲਾਂ ਕਢਾਈਆਂ ਜਾਣ, ਉਹਨਾਂ ਦੀਆਂ ਮੋਬਾਈਲ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ ਵੀ ਉਹ ਕਿਹੜੇ ਕਿਹੜੇ ਹੋਟਲ 'ਚ ਦੋ ਦੋ ਤਿੰਨ ਤਿੰਨ ਘੰਟੇ ਹੋਟਲਾਂ 'ਚ ਅਫਸਰ ਪੁਲਿਸ ਦੇ ਰਹਿੰਦੇ ਆ, ਉੱਥੇ ਕਿਉਂ ਰਹਿੰਦੇ ਆ। ਅਸੀਂ ਉਹਨਾਂ ਦੇ ਨਾਂ ਸ਼ਰੇਆਮ ਦਿੱਤੇ ਆ, ਪਰ ਅਸੀਂ ਮੀਡੀਆ ਨਹੀਂ ਲਿਆਂਦੇ। ਅਸੀਂ ਨਾਂ ਸ਼ਰੇਆਮ ਦਿੱਤੇ ਆ ਕਿਉਂਕਿ ਸਾਨੂੰ ਇਲਾਕਾ ਨਿਵਾਸੀਆਂ ਨੇ ਪੱਕੇ ਪ੍ਰੂਫ ਦਿੱਤੇ ਆ, ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਏ। ਅਸੀਂ ਪਹਿਲਾਂ ਵੇਖਣਾ ਪ੍ਰਸ਼ਾਸਨ ਕੀ ਕਰੇਗਾ, ਪ੍ਰਸ਼ਾਸਨ ਇਮਾਨਦਾਰ ਹੋਇਆ ਕਿ ਨਹੀਂ। ਅੱਜ ਜਾਗਦਾ ਜ਼ਮੀਰ ਆਪਣੇ ਭਰਾ ਐਸਐਚਓ ਔਲਖ ਸਾਹਿਬ, ਆਪਣੇ ਡੀਐਸਪੀ ਭਰਾ ਸ਼ਿਵਦਰਸ਼ਨ ਤੇ ਭਰਾ ਗਗਨਦੀਪ, ਇਹ ਮੇਰੇ ਪੁਰਾਣੇ ਸਾਥੀ ਏ, ਇਹਨਾਂ ਦੇ ਕਹਿਣ ਤੇ ਅਸੀਂ ਧਰਨਾ ਕੈਂਸਲ ਨਹੀਂ ਕੀਤਾ, ਮੁਅੱਤਲ ਕਰ ਰਹੇ ਹਾਂ। ਪਰ ਉਹ ਵੀ ਮੁਅੱਤਲ ਤਦ ਹੋਏਗਾ ਜੇ ਇਹ ਸਾਡੀਆਂ ਮੰਗਾਂ ਮੰਨਣਗੇ, ਨਹੀਂ ਤਾਂ ਧਰਨਾ ਹੋਣਾ ਹੀ ਲੱਗੇਗਾ ਕੱਲ੍ਹ ਦੀ ਜਗ੍ਹਾ ਤੇ। ਵਲੰਟੀਅਰ ਰੈਡੀ ਨੇ, ਮਨਜ਼ੂਰ ਹੈ ਸਾਰਿਆਂ ਨੂੰ?
ਹਾਂਜੀ।
ਮਨਜ਼ੂਰ ਹੈ। ਚਲੋ, ਜੈ ਸ਼ੰਕਰ। ਇਹ ਜੀ ਮੰਗਾਂ ਪੜ੍ਹ ਕੇ ਸੁਣਾ ਦਿਓ।
ਸਰ, ਅੱਜ ਜਿਹੜੇ ਜਾਗਦਾ ਜ਼ਮੀਰ ਸੁਭਾਸ਼ ਸਹਿਗਲ ਜੀ ਮੰਗਾਂ ਲੈ ਕੇ ਆਏ ਨੇ ਆਪਣੀਆਂ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਾਗਦਾ ਜ਼ਮੀਰ ਦੇ ਸੇਵਾਦਾਰ ਸੁਭਾਸ਼ ਸਹਿਗਲ ਵੱਲੋਂ ਇੱਕ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੇ ਇਰਦ ਗਿਰਦ ਜਿਹੜੇ ਹੋਟਲ 'ਚ ਉਹਨਾਂ ਦੇ ਕਾਫੀ ਗਲਤ ਕੰਮ ਹੋ ਰਿਹਾ ਹੈ। ਇਸ ਰਿਗਾਰਡਿੰਗ ਜਿਹੜਾ ਪੁਲਿਸ ਵੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਮੁਤਾਬਿਕ ਡੇਲੀ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ।
ਅਤੇ ਹਰ ਰੋਜ਼ ਹੀ ਇਹ ਜਿਹੜੇ ਜਿਹੜੇ ਵੀ ਪੈਮਾਨੇ ਤੇ ਨਹੀਂ ਉਤਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੀ ਹੋਟਲ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਵੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਜਿਹੜੇ ਹੋਟਲ ਮਾਲਕ ਆ ਕਿ ਜਿਹੜੇ ਵੀ ਤੁਹਾਡੀ ਹੋਟਲ ਤੇ ਜਿੰਨੇ ਵੀ ਗੈਸਟ ਆ ਰਹੇ ਆਉਂਦੇ ਨੇ, ਉਹਨਾਂ ਕੋਲੋਂ ਤੁਸੀਂ ਜਿੰਨੇ ਵੀ ਗੈਸਟ ਸਟੇ ਕਰਦੇ ਨੇ, ਹਰ ਇੱਕ ਦਾ ਆਈਡੀ ਪ੍ਰੂਫ ਤੇ ਰਜਿਸਟਰ 'ਚ ਐਂਟਰੀ ਕੀਤੀ ਜਾਵੇ। ਜੇਕਰ ਰਜਿਸਟਰ 'ਚ ਕਿਸੇ ਦੀ ਵੀ ਘਾਟ ਹੋਈ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਤੇ ਦੂਸਰਾ, ਜੋ ਗਲਤ ਧੰਦਾ ਹੋਟਲ ਦੀ ਆੜ ਵਿੱਚ ਕਰ ਰਹੇ ਨੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਗਾਹ ਕਰਨਾ ਚਾਹੁੰਦਾ ਕਿ ਇਹ ਇਸ ਧੰਦੇ ਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ। ਸਾਡੇ ਵੱਲੋਂ ਪਿਛਲੇ ਚ- ਚਾਰ ਦਿਨ ਵਿੱਚ ਚਾਰ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ। ਚਾਰ ਹੋਟਲ ਦੇ ਖਿਲਾਫ ਅਸੀਂ ਕਾਰਵਾਈ ਕਰ ਕਰ ਚੁੱਕੇ ਹਾਂ। ਅੱਗੇ ਵੀ ਲਿਆ ਜਾਏ ਜਿਹੜੀ ਹੈਗੀ ਮੁਹਿੰਮ ਚੱਲਦੀ ਰਹੇਗੀ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕਿਸੇ ਨੂੰ ਕੋਈ ਗੈ- ਅਹ ਗੈਰ ਜਿਹੜਾ ਹੈਗਾ ਕਾਨੂੰਨੀ ਕੰਮ ਨਹੀਂ ਕਰਨ ਦਿੱਤਾ ਜਾਵੇਗਾ।
ਸਰ, ਅੱਜ ਜਾਗਦਾ ਜ਼ਮੀਰ ਵੱਲੋਂ ਅੱਜ ਇੱਕ ਧਰਨਾ ਦਿੱਤਾ ਜਾਣਾ ਸੀ ਤੇ ਉਹ ਅੱਜ ਮੁਅੱਤਲ ਕੀਤਾ ਗਿਆ, ਕੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ?
ਬਿਲਕੁਲ ਜੀ, ਇਹਨਾਂ ਨੂੰ ਆਸ਼ਵਾਸਨ ਦਿੰਦੇ ਆ ਜੀ ਕਿ ਇਹ ਜਿਹੜਾ ਇਹ ਗਲਤ ਕੋਈ ਨਜਾਇਜ਼ ਕੰਮ ਕਿਸੇ ਵੀ ਹੋਟਲ ਦੇ ਆੜ ਦੇ ਵਿੱਚ ਕੋਈ ਨਹੀਂ ਕਰ ਸਕੇਗਾ ਜੀ ਇੱਥੇ।
ਇਹਨਾਂ ਵੱਲੋਂ ਸਰ ਕਹਿਣਾ ਕਿ ਇਹਨਾਂ ਦੇ ਕੋਲ ਉਹ ਵੀਡੀਓਗ੍ਰਾਫੀ ਹੈਗੀ ਆ, ਜਿਹੜੇ ਕਿ ਤੁਸੀਂ ਇਹਦਾ ਰੇਡ ਮਾਰੀ ਸੀ, ਉਸ ਤੋਂ ਪਹਿਲਾਂ ਲੜਕੀਆਂ ਨੂੰ ਬਾਹਰ ਕੱਢਤਾ ਗਿਆ।
ਪੁਲਿਸ ਵਾਲੇ ਖਲੋਤੇ ਆ ਮੌਕੇ ਤੇ।
ਉਹ ਚੀਜ਼ ਵੈਰੀਫਾਈ, ਜੋ ਇਹਨਾਂ ਐਲੀਗੇਸ਼ਨ ਲਾਏ, ਉਹ ਚੀਜ਼ ਵੈਰੀਫਾਈ ਕਰਕੇ ਦਿੱਤੀ
ਤੇ ਜੇਕਰ ਸਰ ਉਹਨਾਂ ਵਿੱਚ ਕੋਈ ਮਹਿਕਮੇ ਦਾ ਬੰਦਾ ਇੱਥੋਂ ਦਾ
ਐਕਸ਼ਨ ਲਿਆ ਜਾਵੇਗਾ ਜੀ।
ਪੰਜ ਮਹਿਕਮੇ ਦੇ ਅਫਸਰਾਂ ਨੇ ਨਾਂ ਦਿੱਤੇ ਆ, ਸਾਡੇ ਕੋਲ ਮੋਬਾਈਲ ਨੰਬਰ ਵੀ ਦੇ ਦਿੱਤੇ ਆ, ਉਹਨਾਂ ਦੀਆਂ ਮੋਬਾਈਲ ਲੋਕੇਸ਼ਨਾਂ ਕਢਾਣ।
ਉਹਨਾਂ ਦੇ ਖਿਲਾਫ ਜੋ ਇਹਨਾਂ ਦਿੱਤੇ ਜੋ ਐਲੀਗੇਸ਼ਨ ਲਾਏ ਆ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ ਇਹ ਕਰਕੇ ਪੜਤਾਲ ਕਰਕੇ।